ਪਰ ਜੇ ਤੁਸੀਂ ਸਾਦਗੀ ਨੂੰ ਵੀ Troll ਕਰੋਗੇ, ਫਿਰ ਮੈਂ ਅੜੂੰਗਾ। ਤੁਸੀਂ ਮੇਰੇ ਬਾਰੇ ਪੜਚੋਲ ਕਰੋ, 100 ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ Troll ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ। ਉਹ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤਾਂ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ। ਕਈ ਵਾਰੀ ਬਹੁਤ Troll ਮਹਿਕਮਾ ਇਹ ਬੇਵਕੂਫਾਂ ਦਾ, ਜਿਹੜਾ ਮੰਦਬੁੱਧੀ ਲੋਕ ਉਹ ਕਰਦੇ ਆ। ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ, ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥਾਟ ਹੈ? ਤੋ ਸਾਡੇ ਕੋਲ ਤਾਂ ਬਹੁਤ ਕੁਛ ਹੈ। ਸਾਡਾ ਅਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ। ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ, ਕਈ ਵਾਰੀ ਬਹੁਤ Troll ਮਹਿਕਮਾ ਇਹ ਬੇਵਕੂਫਾਂ ਦਾ, ਜਿਹੜਾ ਮੰਦਬੁੱਧੀ ਲੋਕ ਉਹ ਕਰਦੇ ਆ। ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ, ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥਾਟ ਹੈ? ਇੱਥੇ ਤਾਂ ਇੱਕ ਇੱਕ ਲੜਿਆ, ਉਹ ਤਾਂ ਫੇਰ 300 ਇਕੱਠੇ ਲੜ ਲਏ। ਇਹ ਤਾਂ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ ਚ, ਉਹ ਤਾਂ ਬਹੁਤ ਥੋੜੇ ਸੱਜਣ ਸੀ, ਬਹੁਤ ਥੋੜੇ ਦਲੇਰ ਨਿੱਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ। ਉਹ ਬਹੁਤ ਦਲੇਰੀ ਦਾ ਕੰਮ ਸੀ, ਐਡੀ ਬੜੀ ਫੌਜ ਨੂੰ ਜੰਗਲ 'ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ। ਤੋ ਸਾਡੇ ਕੋਲ ਤਾਂ ਬਹੁਤ ਕੁਛ ਹੈ। ਸਾਡਾ ਅਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ। ਪਰ ਬਾਬੇ ਦੀ ਕਿਰਪਾ ਹੁਣ ਅਸੀਂ ਨਾ ਇੱਕ 12-14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ, ਫਿਰ ਉਹ ਲੜੇ ਅੱਗੇ ਆ ਕੇ ਨੌਜਵਾਨਾਂ ਨੂੰ। ਉਹ ਪ੍ਰੋਮੋ ਵੀ ਬਣਾਇਆ ਸੀ, ਮੈਂ ਤੁਹਾਨੂੰ ਭੇਜੂੰਗਾ ਅੱਜ ਸਾਰਿਆਂ ਨੂੰ। ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ, ਕਿਉਂਕਿ ਉਹ ਓਰੀਜਨਲ ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਪਾਏ ਫਿਰ ਅਸੀਂ ਉਦੋਂ। ਹੁਣ ਅਸੀਂ ਉਹ ਬਣਾਉਣ ਦੀ ਸੋਚਦੇ ਹਾਂ, ਸਿੱਖ ਵਾਰੀਅਰਸ ਦੀ। ਦੇਖੋ, ਪਿੰਡਾਂ ਵਾਲੇ ਆ, ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ, ਕਿਉਂਕਿ ਮੈਂ ਐਨਫ ਮੈਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ। ਪਰ ਜੇ ਤੁਸੀਂ ਸਾਦਗੀ ਨੂੰ ਵੀ Troll ਕਰੋਗੇ, ਫਿਰ ਮੈਂ ਅੜੂੰਗਾ। ਤੁਸੀਂ ਮੈਨੂੰ ਨਿੱਜੀ ਤੌਰ ਤੇ ਉੱਦਾਂ ਕਰ ਲਓ। ਦੇਖੋ, ਬਹਿਸ ਹੋਣੀ ਚਾਹੀਦੀ ਹੈ, ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹਿਸ ਦਾ ਮੁੱਦਾ ਹੋਣਾ ਚਾਹੀਦਾ। ਤੁਸੀਂ ਮੇਰੇ ਬਾਰੇ ਪੜਚੋਲ ਕਰੋ, 100 ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ Troll ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ, ਹਰ ਵੇਲੇ ਡੀਪ ਗੀਤ ਨਹੀਂ ਹੁੰਦਾ, ਕਦੇ ਕੋਈ ਰੋਮਾਂਸ, ਅਲੱਗ-ਅਲੱਗ ਵੰਨਗੀਆਂ। ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ, ਇੱਕੋ ਕੱਪੜਾ ਨਹੀਂ ਪਾ ਸਕਦੇ। ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ ਚ ਹੈ ਕਿ ਅਲੱਗ-ਅਲੱਗ ਤਰਜ਼ਾਂ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਕਈ ਫਨੀ ਗਾਣੇ ਵੀ ਹੁੰਦੇ ਆ। ਉਹ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤਾਂ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਹਾਂ, ਦੇ ਸਕਦੇ ਹਾਂ। ਮੈਂ ਅਕਸਰ ਇਹ ਗੱਲਾਂ ਕਰਦਾ ਹੁੰਦਾ, ਕਈ ਵਾਰੀ ਬਹੁਤ Troll ਮਹਿਕਮਾ ਇਹ ਬੇਵਕੂਫਾਂ ਦਾ, ਜਿਹੜਾ ਮੰਦਬੁੱਧੀ ਲੋਕ ਉਹ ਕਰਦੇ ਆ। ਜਿਹੜੀ 300 ਬਣੀ ਹੈ ਤੁਹਾਡੀ ਹਾਲੀਵੁੱਡ ਦੀ ਫਿਲਮ, ਕੀ ਉਹ ਸਾਡੇ ਪੰਜਾਬ ਦੇ ਯੋਧਿਆਂ ਤੋਂ ਵੱਡਾ ਥਾਟ ਹੈ?
ਇੱਥੇ ਤਾਂ ਇੱਕ ਇੱਕ ਲੜਿਆ, ਉਹ ਤਾਂ ਫੇਰ 300 ਇਕੱਠੇ ਲੜ ਲਏ। ਇਹ ਤਾਂ ਜਦੋਂ ਬਾਬਾ ਜੱਸਾ ਸਿੰਘ ਹੋਰਾਂ ਨੇ ਸ਼ੁਰੂ ਕਰਤੀ ਦੌਰ 'ਚ, ਉਹ ਤਾਂ ਬਹੁਤ ਥੋੜੇ ਸੱਜਣ ਸੀ, ਬਹੁਤ ਥੋੜੇ ਦਲੇਰ ਨਿੱਤਰੇ ਸੀ ਆਪਦੇ ਕਬੀਲੇ ਨੂੰ ਬਚਾਉਣ ਲਈ। ਉਦੋਂ ਬਹੁਤ ਦਲੇਰੀ ਦਾ ਕੰਮ ਸੀ, ਐਡੀ ਬੜੀ ਫੌਜ ਨੂੰ ਜੰਗਲ 'ਚ ਘੇਰ ਲੈਣਾ ਤੇ ਸੱਟਾਂ ਮਾਰ ਕੇ ਆ ਜਾਣਾ। ਤੋ ਸਾਡੇ ਕੋਲ ਤਾਂ ਬਹੁਤ ਕੁਛ ਹੈ, ਸਾਡਾ ਅਜੇ ਸਿਨੇਮਾ ਉਸ ਪੱਧਰ ਤੇ ਗਿਆ ਕਿ ਅਸੀਂ ਵੱਡੇ ਬਜਟ ਬਣਾ ਸਕੀਏ। ਪਰ ਬਾਬੇ ਦੀ ਕਿਰਪਾ ਹੁਣ ਅਸੀਂ ਨਾ ਇੱਕ 12-14 ਸਾਲ ਪਹਿਲਾਂ ਵੀ ਪ੍ਰੋਮੋ ਬਣਾਇਆ ਸੀ ਗੁਰੂ ਸਾਹਿਬ ਦੇ, ਜਿਨ੍ਹਾਂ ਨੇ ਥਾਪੜਾ ਬੱਚਿਆਂ ਨੂੰ ਦਿੱਤਾ, ਫਿਰ ਉਹ ਲੜੇ ਅੱਗੇ ਆ ਕੇ ਨੌਜਵਾਨਾਂ ਨੂੰ। ਉਹ ਪ੍ਰੋਮੋ ਵੀ ਬਣਾਇਆ ਸੀ, ਮੈਂ ਤੁਹਾਨੂੰ ਭੇਜੂੰਗਾ ਅੱਜ ਸਾਰਿਆਂ ਨੂੰ। ਉਹਦੀ ਪਿਕਚਰ ਕੁਆਲਿਟੀ ਸ਼ਾਇਦ ਨਾ ਵਧੀਆ ਮਿਲੇ ਕਿਉਂਕਿ ਉਹ ਓਰੀਜਨਲ ਫਾਈਲ ਲੱਭੀ ਨਹੀਂ ਤੇ ਉਹ ਨਹੀਂ ਬਣਾ ਪਾਏ ਫਿਰ ਅਸੀਂ ਉਦੋਂ। ਹੁਣ ਅਸੀਂ ਉਹ ਬਣਾਉਣ ਦੀ ਸੋਚਦੇ ਹਾਂ, ਸਿੱਖ ਵਾਰੀਅਰਸ ਦੀ। ਦੇਖੋ, ਪਿੰਡਾਂ ਵਾਲੇ ਆ, ਵੈਸੇ ਤਾਂ ਮੈਂ ਕੋਸ਼ਿਸ਼ ਕਰਦਾ ਮੈਂ ਨਾ ਬੋਲਾਂ ਕਿਉਂਕਿ ਮੈਂ ਐਨਫ ਮੈਚੁਰ ਹਾਂ ਕਿ ਮੈਂ ਕਿਸੇ ਗੱਲ ਨੂੰ ਰਿਐਕਟ ਨਾ ਕਰਾਂ, ਪਰ ਜੇ ਤੁਸੀਂ ਸਾਦਗੀ ਨੂੰ ਵੀ Troll ਕਰੋਗੇ ਫਿਰ ਮੈਂ ਅੜੂੰਗਾ। ਤੁਸੀਂ ਮੈਨੂੰ ਨਿੱਜੀ ਤੌਰ ਤੇ ਉੱਦਾਂ ਕਰ ਲਓ। ਦੇਖੋ, ਬਹਿਸ ਹੋਣੀ ਚਾਹੀਦੀ ਹੈ, ਪਰ ਬਹਿਸ ਲਈ ਵਿਸ਼ਾ ਤੇ ਵਸਤੂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹਿਸ ਦਾ ਮੁੱਦਾ ਹੋਣਾ ਚਾਹੀਦਾ। ਤੁਸੀਂ ਮੇਰੇ ਬਾਰੇ ਪੜਚੋਲ ਕਰੋ, 100 ਵਾਰੀ ਕਰੋ, ਬਟ ਮੇਰੇ ਕੈਰੀਅਰ ਨੂੰ ਪਹਿਲੇ ਤੋਂ ਲੈ ਕੇ ਅੱਜ ਤੱਕ ਕਰੋ। ਜੇ ਮੈਂ ਕੋਈ ਸਹਿਜ ਗੱਲ ਕਰਦਾ, ਜੇ ਤੁਸੀਂ ਉਹਨੂੰ ਵੀ Troll ਕਰੋਗੇ, ਉਹ ਤਾਂ ਮੂਰਖਤਾ ਨਾ। ਹਰ ਵੇਲੇ ਡੀਪ ਸ਼ਾਇਰੀ ਨਹੀਂ ਹੁੰਦੀ, ਹਰ ਵੇਲੇ ਡੀਪ ਗੀਤ ਨਹੀਂ ਹੁੰਦਾ, ਕਦੇ ਕੋਈ ਰੋਮਾਂਸ, ਅਲੱਗ-ਅਲੱਗ ਵੰਨਗੀਆਂ। ਤੁਸੀਂ ਰੋਜ਼ ਨਵੇਂ ਕੱਪੜੇ ਪਾਉਣਾ, ਇੱਕੋ ਕੱਪੜਾ ਨਹੀਂ ਪਾ ਸਕਦੇ। ਉਹ ਐਸੇ ਤਰ੍ਹਾਂ ਸੰਗੀਤ ਤੇ ਇਹਦੇ ਚ ਹੈ ਕਿ ਅਲੱਗ-ਅਲੱਗ ਤਰਜ਼ਾਂ, ਅਲੱਗ-ਅਲੱਗ ਚੀਜ਼ਾਂ ਹੁੰਦੀਆਂ, ਕਈ ਫਨੀ ਗਾਣੇ ਵੀ ਹੁੰਦੇ ਆ। ਉਹ ਇਹ ਜਦੋਂ ਬੇਵਕੂਫੀ ਹੱਦ ਪਾਰ ਕਰ ਜਾਂਦੀ ਹੈ, ਫਿਰ ਕਿਸੇ ਨੂੰ ਇਹ ਬੀੜਾ ਚੱਕਣਾ ਪੈਂਦਾ। ਤੇ ਉਹਦੇ ਦੋ ਹੀ ਤਰੀਕੇ ਆ, ਤਾਂ ਬਹੁਤ ਸ਼ਾਂਤ ਰਹੋ ਜਾਂ ਫਿਰ ਤਸੱਲੀ ਪੂਰਵਕ ਜਵਾਬ ਦਿਓ, ਅਸੀਂ ਸਮਰੱਥ ਹਾਂ, ਦੇ ਸਕਦੇ ਹਾਂ।